ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਤੇ ਦੋਸਤੋ, ਅੱਜ ਆਪਾਂ ਥੋੜ੍ਹੀ ਘਣੀ ਗੱਲਬਾਤ ਕਰਾਂਗੇ, ਜਾਣਕਾਰੀ ਦੇਵਾਂਗੇ ਤੁਹਾਨੂੰ ਜਿੰਨੀ ਕੁ ਆਪਾਂ ਨੂੰ ਹੈਗੀ ਆ। ਜਿਹੜੀ ਹੁਣ ਬਿਮਾਰੀ ਚੱਲ ਰਹੀ ਆ, ਸਾਰਿਆਂ ਨੂੰ ਹੀ ਪਤਾ ਹੈਗਾ, ਮੂੰਹ ਖੁਰ ਦੀ ਬਿਮਾਰੀ ਚੱਲ ਰਹੀ ਹੈਗੀ ਤੇ ਕਾਫੀ ਪਿੰਡਾਂ ਦੇ ਵਿੱਚ ਕੇਸ ਆ ਰਹੇ ਆ, ਪਸ਼ੂ ਵੀ ਕਾਫੀ ਮਰ ਗਏ ਹੈਗੇ ਤੇ ਕਾਫੀ ਪਿੰਡਾਂ 'ਚ ਘੱਟ ਵੀ ਰਹੀ ਆ ਤੇ ਕਾਫੀ ਪਿੰਡਾਂ ਦੇ ਵਿੱਚ, ਨਵੇਂ ਪਿੰਡਾਂ 'ਚ ਵੱਧ ਵੀ ਰਹੀ ਆ ਇਹ ਹਜੇ। ਤੇ ਕਈ ਕਾਰਨ ਹੋ ਸਕਦੇ ਆ ਇਹਦੇ, ਜਿਵੇਂ ਕਿ ਵੈਕਸੀਨੇਸ਼ਨ ਨਾ ਹੋਣਾ, ਉਹਦੇ ਕਾਰਨ ਵੀ ਹੈਗਾ। ਪਰ ਕੁਛ ਇੱਦਾਂ ਵੀ ਸੁਣਨ ਨੂੰ ਆਇਆ ਗਾ ਵੀ ਕੁਛ ਘਰਾਂ 'ਚ ਵੈਕਸੀਨੇਸ਼ਨ ਲੱਗੀ ਵੀ ਸੀਗੀ, ਫਿਰ ਵੀ ਇਹ ਬਿਮਾਰੀ ਤਕਰੀਬਨ ਉਹਨਾਂ ਘਰਾਂ 'ਚ ਵੀ ਆ ਗਈ। ਪਤਾ ਨਹੀਂ ਕੀ ਕਾਰਨ ਹੋ ਸਕਦਾ। ਵੈਕਸੀਨੇਸ਼ਨ ਲੱਗਣ ਦੇ ਬਾਵਜੂਦ ਤਾਂ ਫਿਰ ਆਉਣੀ ਨਹੀਂ ਚਾਹੀਦੀ ਹੈ ਨਾ, ਕਿਉਂਕਿ ਇਹਦੇ ਵਿੱਚ ਫਿਰ ਫਾਰਮਰ ਦਾ ਤਾਂ ਕੋਈ ਦੋਸ਼ ਹੀ ਨਹੀਂ ਰਹਿ ਗਿਆ। ਜਿਹਨੇ ਨਹੀਂ ਲਵਾਈ ਉਹਦਾ ਤਾਂ ਆਪਾਂ ਚਲੋ ਦੋਸ਼ ਮੰਨ ਸਕਦੇ ਹਾਂ ਵੀ ਉਹਨਾਂ ਨੇ ਨਹੀਂ ਲਵਾਈ ਤਾਂ ਬਿਮਾਰੀ ਆ ਗਈ ਹੈ ਨਾ, ਅਤੇ ਉਹਦਾ ਵੀ ਕਾਰਨ ਇਹ ਆ। ਅਤੇ ਬਾਕੀ ਜਿਹਦੇ ਲੱਗੀ ਹੋਈ ਆ ਫਿਰ ਵੀ ਬਿਮਾਰੀ ਆ ਗਈ, ਹੁਣ ਉਹਦੀ ਸਮਝ ਨਹੀਂ ਆਉਂਦੀ ਵੀ ਕੀ ਚੱਕਰ ਹੋ ਸਕਦਾ ਗਾ, ਵੀ ਕਾਹਤੋਂ ਆਈ ਹੈਗੀ। ਅਤੇ ਉਹ ਤਾਂ ਹੁਣ ਮਾਹਰ ਹੀ ਦੱਸ ਸਕਦੇ ਹੈਗੇ ਵੀ ਕੀ ਕਾਰਨ ਹੋ ਸਕਦਾ ਗਾ। ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਗਾ ਅਤੇ ਇਸੇ ਲਈ ਆਪਾਂ ਤੁਹਾਨੂੰ ਕਹਿ ਰਹੇ ਹਾਂ ਵੀ ਆਪਣੇ ਪਸ਼ੂਆਂ ਦਾ ਧਿਆਨ ਰੱਖੋ ਵੱਧ ਤੋਂ ਵੱਧ। ਅਤੇ ਸਭ ਤੋਂ ਮੁੱਢਲਾ ਕੰਮ ਆ ਵੀ ਮਤਲਬ ਕਿ ਬਾਪ ਨੇ ਜਿਹੜੇ ਮੇਨ ਗੇਟ ਆ ਉੱਥੇ ਕਲੀ ਵਿਛਾ ਕੇ ਰੱਖੋ, ਜਿਵੇਂ ਤੁਸੀਂ ਸਾਹਮਣੇ ਦੇਖ ਸਕਦੇ ਹੋ, ਆਪਾਂ ਵੀ ਕਲੀ ਵਿਛਾਈ ਹੋਈ ਹੈਗੀ। ਅਤੇ ਕਾਫੀ ਇਹ ਚੜਾਈ ਦੇ ਵਿੱਚ ਕਲੀ ਨੂੰ ਵਿਛਾਓ ਤਾਂ ਕਿ ਕੋਈ ਪੈਰ ਮਤਲਬ ਇਹਦੇ ਵਿੱਚ ਸਾਰਾ ਡਿੱਪ ਹੋ ਕੇ ਜਾਵੇ ਅਤੇ ਕੋਈ ਮੋਟਰਸਾਈਕਲ ਲੰਘਦਾ, ਟਰੈਕਟਰ ਲੰਘਦਾ ਹੈਗਾ, ਇੰਨੇ ਕੁ ਚੜਾਈ ਦੇ ਵਿੱਚ ਵਿਛਾਓ ਇਹ ਤਾਂ ਕਿ ਸਾਰੇ ਟਾਇਰ ਲਿਬੜ ਕੇ ਜਾਣ। ਅਤੇ ਜੇ ਥੋੜ੍ਹਾ ਘਣਾ ਲਿਬੜ ਕੇ ਜਾਂਦਾ ਫਿਰ ਉਹਦਾ ਕੋਈ ਫਾਇਦਾ ਨਹੀਂ। ਅਤੇ ਕਲੀ ਵਿਛਾ ਕੇ ਰੱਖੋ, ਮੇਨ ਕੰਮ ਸਭ ਤੋਂ ਮੂਹਰੇ ਇਹੀ ਆ। ਅਤੇ ਆਪਾਂ ਕਲੀ ਵਿਛਾਈ ਹੋਈ ਆ, ਤੁਸੀਂ ਦੇਖ ਸਕਦੇ ਹੋਗੇ। ਅਤੇ ਬਾਕੀ ਇਸ ਤੋਂ ਬਾਅਦ ਸਾਵਧਾਨੀਆਂ ਬਹੁਤ ਆ ਗਈਆਂ, ਜਿਵੇਂ ਕਿ ਕਿਸੇ ਦੇ ਘਰੇ ਪਸ਼ੂ ਜਿਹਦੇ ਰੱਖੇ ਆ ਉਹਦੇ ਘਰੇ ਨਾ ਤਾਂ ਜਾਓ ਅਤੇ ਨਾ ਹੀ ਕਿਸੇ ਫਾਰਮਰ ਨੂੰ ਆਪਣੇ ਘਰੇ ਆਉਣ ਦਿਓ। ਅਤੇ ਚਲੋ ਕੰਮ ਧੰਦੇ ਵੀ ਹੁੰਦੇ ਆ, ਜ਼ਰੂਰੀ ਹੁੰਦੇ ਆ, ਉਨੇ ਦਿਨ ਪਰਹੇਜ਼ ਹੀ ਰੱਖੋ ਫਿਰ ਵੀ। ਅਤੇ ਇਹਨਾਂ ਤੋਂ ਜ਼ਰੂਰੀ ਕੰਮ ਧੰਦਾ ਇਹੋ ਜਿਹਾ ਕੋਈ ਨਹੀਂ ਹੋ ਸਕਦਾ ਹੈ ਨਾ। ਅਤੇ ਪਸ਼ੂ ਮਹਿੰਗੇ ਬਹੁਤ ਆ, ਕੀਮਤੀ ਬਹੁਤ ਆ, ਜੇ ਇੱਕ ਪਸ਼ੂ ਵੀ ਉੱਠ ਗਿਆ ਤਾਂ ਬਹੁਤ ਔਖਾ ਹੋ ਜਾਂਦਾ ਗਾ। ਆਪਾਂ ਕਿਵੇਂ ਖਰਚੇ ਕਰਕੇ ਮਿਹਨਤਾਂ ਨਾਲ ਪਾਲਦੇ ਹਾਂ ਹੈ ਨਾ, ਪੈਸੇ ਪੱਖੋਂ ਵੀ ਨੁਕਸਾਨ ਆ ਅਤੇ ਬਾਕੀ ਪਸ਼ੂ ਦਾ ਜੋ ਨੁਕਸਾਨ ਹੁੰਦਾ ਹੈ ਨਾ, ਪਸ਼ੂ ਨਾਲ ਮੋਹ ਪਿਆਰ ਵੀ ਹੁੰਦਾ, ਚਲੋ ਜਾਨ ਜਾਂਦੀ ਆ, ਉਸ ਚੀਜ਼ ਦਾ ਵੀ ਦੁੱਖ ਲੱਗਦਾ ਯਾਨੀ ਕਿ ਬਹੁਤ। ਅਤੇ ਇਸੇ ਲਈ ਤੁਸੀਂ ਧਿਆਨ ਰੱਖੋ, ਵੈਕਸੀਨੇਸ਼ਨ ਜ਼ਰੂਰ ਕਰਵਾਓ ਜਿਹਨੇ ਨਹੀਂ ਕਰਵਾਈ ਹੈਗੀ। ਅਤੇ ਬਾਕੀ ਪਸ਼ੂਆਂ ਦਾ ਧਿਆਨ ਰੱਖੋ ਆਪਣਾ ਪੂਰਾ।
ਬਾਕੀ ਜੇ ਕਿਸੇ ਨੇ ਕੋਈ ਪਸ਼ੂ ਖਰੀਦਣਾ, ਉਹਦੇ ਤੋਂ ਵੀ ਪਰਹੇਜ਼ ਕਰੋ, ਕੁਛ ਟਾਈਮ ਰੁਕ ਕੇ ਖਰੀਦੋ, ਕਿਉਂਕਿ ਸਦਾ ਤਾਂ ਬਿਮਾਰੀ ਰਹਿਣੀ ਨਹੀਂ, ਕਦੇ ਤਾਂ ਹਟੂਗੀ ਹੋਈ ਹੈ ਨਾ। ਅਤੇ ਸਾਵਧਾਨੀਆਂ ਪਰਹੇਜ਼ ਬਹੁਤ ਜ਼ਰੂਰੀ ਆ। ਅਤੇ ਬਾਕੀ ਜਿਵੇਂ ਡਾਕਟਰ ਭਰਾ ਆਉਂਦੇ ਆ ਹੈ ਨਾ, ਅਤੇ ਉਹਨਾਂ ਤੋਂ ਵੀ ਪਰਹੇਜ਼ ਕਰੋ। ਅਤੇ ਮੇਰੇ ਕਹਿਣ ਦਾ ਮਤਲਬ ਵੀ ਜਾਣੀ ਕਿ ਵੀ ਜਿਵੇਂ ਡਾਕਟਰ ਭਰਾ ਨੇ ਹੁਣ ਇਲਾਜ ਕਰਨਾ ਹੁੰਦਾ ਹੈ ਨਾ, ਜਿਵੇਂ ਕਿਸੇ ਦੀ ਬਿਮਾਰੀ ਆ ਗਈ ਆ ਅਤੇ ਉਹ ਵੀ ਇਲਾਜ ਡਾਕਟਰ ਨਹੀਂ ਕਰਨਾ, ਉਹਨੂੰ ਜਾਣਾ ਪੈਂਦਾ ਹੈ ਨਾ, ਮਜਬੂਰੀ ਆ ਜਦੋਂ ਸੱਦ ਲਿਆ। ਅਤੇ ਕੁਛ ਘਰ ਇਹੋ ਜਿਹੇ ਹੈਗੇ ਜਿਨ੍ਹਾਂ ਦੇ ਬਿਮਾਰੀ ਨਹੀਂ ਆਈ ਅਤੇ ਆਪਾਂ ਸੱਦ ਲੈਂਦੇ ਹਾਂ ਕਈ ਵਾਰੀ ਪਸ਼ੂ ਬੋਲਦਾ ਟੀਕਾ ਭਰਾਉਣ ਦੀ ਖਾਤਰ ਜਾਂ ਕੋਈ ਮਾੜੇ ਮੋਟੇ ਦੀ ਖਾਤਰ, ਉਦੋਂ ਨਾ ਸੱਦੋ, ਠੀਕ ਆ। ਪਰਹੇਜ਼ ਰੱਖੋ ਪੂਰਾ ਆਪਦਾ, ਜੇ ਐਮਰਜੈਂਸੀ ਪੈਂਦੀ ਆ ਤਾਂ ਉਦੋਂ ਸੱਦੋ, ਅਤੇ ਨਹੀਂ ਡਾਕਟਰ ਭਰਾ ਨੂੰ ਜਲਦੀ ਕਿਤੇ ਨਾ ਸੱਦੋ। ਕਿਉਂਕਿ ਜੇ ਹੁਣ ਕੋਈ ਪਸ਼ੂ ਬੋਲਦਾ, ਕੋਈ ਟੀਕਾ ਭਰਾਉਣ ਨੂੰ ਸੱਦ ਲੈਂਦੇ ਆ ਹੈ ਨਾ, ਟੀਕਾ ਭਰਾਉਣਾ ਕੋਈ ਜ਼ਰੂਰੀ ਤਾਂ ਹੈ ਨਹੀਂ ਗਾ। ਇੱਕ ਹੀਟ ਮਿਸ ਕਰਾ ਦਿਓ, ਦੋ ਹੀਟਾਂ ਮਿਸ ਕਰਾ ਦਿਓ, ਫੇਰ ਭਰਾਇਆ ਜਾਊਗਾ, ਟੀਕਾ ਕੋਈ ਜ਼ਰੂਰੀ ਨਹੀਂ ਹੈਗਾ ਗਾ। ਅਤੇ ਜੇ ਬਿਮਾਰੀ ਆ ਗਈ ਤਾਂ ਤੁਸੀਂ ਆਪ ਹੀ ਦੇਖ ਲਓ ਵੀ ਕਿੱਡਾ ਨੁਕਸਾਨ ਆ ਹੈ ਨਾ, ਸਾਰੇ ਪਸ਼ੂਆਂ ਨੂੰ ਹੋ ਜਾਣਾ, ਕਿਉਂਕਿ ਡਾਕਟਰ ਨੇ ਸਾਰੇ ਘਰਾਂ 'ਚ ਹੀ ਜਾਣਾ ਗਾ ਅਤੇ ਉਹਨਾਂ ਦਾ ਕੋਈ ਕਸੂਰ ਵੀ ਨਹੀਂ ਹੁੰਦਾ ਇਸ ਗੱਲ ਦੇ ਵਿੱਚ ਹੈ ਨਾ, ਉਹਨਾਂ ਨੇ ਤਾਂ ਜਾਣਾ ਹੀ ਹੁੰਦਾ ਗਾ ਜਿਹਨੇ ਸੱਦ ਲਿਆ। ਅਤੇ ਇਸੇ ਲਈ ਪਰਹੇਜ਼ ਰੱਖੋ। ਕੋਈ ਮਾੜੇ ਮੋਟੇ ਕੰਮ ਆ, ਜਿਵੇਂ ਕੋਈ ਕਈ ਕੋਈ ਕਿਸੇ ਨੇ ਨਹੁੰ ਬਣਾਉਣੇ ਆ ਜਾਂ ਕੋਈ ਕਿਸੇ ਨੇ ਸਿੰਗ ਬਣਾਉਣੇ ਆ, ਇੱਦਾਂ ਦਾ ਮਤਲਬ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਆ ਪਸ਼ੂਆਂ ਦੇ ਰਿਲੇਟਡ ਜਿਹਦੇ ਬਿਨਾਂ ਆਪਣਾ ਸਰ ਸਕਦਾ, ਉਹ ਕੰਮ ਨਾ ਕਰੋ ਉਨਾ ਟਾਈਮ ਜਿੰਨਾ ਟਾਈਮ ਬਿਮਾਰੀ ਚੱਲਦੀ ਆ। ਉਸ ਤੋਂ ਬਾਅਦ ਤੁਸੀਂ ਸਾਰਾ ਕੁਛ ਕਰਾ ਸਕਦੇ ਹੋਗੇ। ਇਹ ਕਾਫੀ ਗੱਲਾਂ ਦਾ ਤੁਸੀਂ ਧਿਆਨ ਰੱਖੋ ਅਤੇ ਬਾਕੀ ਪਰਮਾਤਮਾ ਸਿਰ 'ਤੇ ਆ, ਠੀਕ ਆ ਨਾ। ਜੇ ਹੋਣਾ ਲਿਖਿਆ ਤਾਂ ਉਹਨੇ ਕਰ ਹੀ ਦੇਣਾ, ਅਤੇ ਜੇ ਨਹੀਂ ਤਾਂ ਨਹੀਂ। ਕਿ ਪਰ ਆਪਣੇ ਨੂੰ ਪਰਹੇਜ਼ ਰੱਖੋ ਪੂਰਾ, ਆਪਣੇ ਮਨ 'ਚ ਇਹ ਨਾ ਰਹੇ ਹੈ ਨਾ ਵੀ ਆਪਾਂ ਇੱਦਾਂ ਨਹੀਂ ਕਰਿਆ ਜਾਂ ਐਂ ਹੋ ਗਿਆ ਜਾਂ ਜਿਉਂ ਹੋ ਗਿਆ ਖਣੀ ਤਾਂ ਬਿਮਾਰੀ ਆ ਗਈ ਹੈ ਨਾ। ਅਤੇ ਅੱਗੇ ਪਰਮਾਤਮਾ ਨੂੰ ਪਤਾ, ਉਹਦੀ ਮਰਜ਼ੀ ਆ, ਜਿਹੜਾ ਕੁਛ ਹੋਣਾ ਹੋ ਹੀ ਜਾਣਾ। ਪਰ ਆਪਣੇ ਨੂੰ ਸਾਵਧਾਨੀਆਂ ਤੁਸੀਂ ਪੂਰੀਆਂ ਰੱਖੋ, ਜਿੰਨੀਆਂ ਕੁ ਤੁਹਾਡੇ ਨਾਲ ਗੱਲਾਂ ਕਰੀਆਂ ਇਹ ਤੁਸੀਂ ਸਾਵਧਾਨੀਆਂ ਪੂਰੀਆਂ ਰੱਖੋ ਅਤੇ ਪਸ਼ੂਆਂ ਦਾ ਖਿਆਲ ਤੁਸੀਂ ਵੱਧ ਤੋਂ ਵੱਧ ਰੱਖੋ ਅਤੇ ਕਲੀ ਇੱਦਾਂ ਤੁਸੀਂ ਵਿਛਾ ਕੇ ਰੱਖੋ। ਬਾਕੀ ਜੋ ਇਮਿਊਨਿਟੀ ਨੂੰ ਆਪਣੀ ਨੂੰ ਬੂਸਟ ਕਰਦੀਆਂ ਜੋ ਕੋਈ ਦਵਾਈ ਬੂਟੀ ਹੈ ਨਾ ਜਾਂ ਕੋਈ ਟੀਕਾ, ਉਹੋ ਜਿਹਾ ਡਾਕਟਰ ਨਾਲ ਤੁਸੀਂ ਸਲਾਹ ਕਰਕੇ ਜਾਂ ਕੋਈ ਦਵਾਈ ਅਤੇ ਉਹ ਤੁਸੀਂ ਪਸ਼ੂਆਂ ਨੂੰ ਜ਼ਰੂਰ ਦਿਓ, ਆਪਣੇ ਆਪ ਹੀ ਦਿਓ, ਲਿਖਵਾ ਕੇ ਆਪਣੇ ਆਪ ਹੀ ਲਿਆਓ। ਅਤੇ ਉਹੀ ਗੱਲ ਤੁਹਾਨੂੰ ਕਰੀ ਆ ਵੀ ਡਾਕਟਰ ਭਰਾ ਨੂੰ ਨਾ ਸੱਦੋ ਹੈ ਨਾ, ਕਿਉਂਕਿ ਉਹਨਾਂ ਦੀ ਤਾਂ ਮਜਬੂਰੀ, ਉਹਨਾਂ ਨੇ ਤਾਂ ਆਉਣਾ ਹੀ ਆ, ਇਸ ਚੀਜ਼ ਨਾਲ ਵੀ ਬਿਮਾਰੀ ਆਉਂਦੀ ਹੈਗੀ। ਅਤੇ ਕਾਫੀ ਹੋਰ ਵੀ ਗੱਲਾਂ ਗੀਆਂ ਅਤੇ ਸਾਰੀਆਂ ਗੱਲਾਂ ਦਾ ਤੁਸੀਂ ਧਿਆਨ ਰੱਖੋ ਅਤੇ ਤਾਂ ਹੀ ਆਪਾਂ ਬਿਮਾਰੀ ਤੋਂ ਬਚ ਸਕਦੇ ਹਾਂ। ਅਤੇ ਬਾਕੀ ਪਸ਼ੂ ਮੰਡੀਆਂ ਜਿਵੇਂ ਚੱਲੀ ਜਾਂਦੀਆਂ, ਬਹੁਤ ਪਸ਼ੂ ਮੰਡੀਆਂ 'ਤੇ ਵੀ ਇਕੱਠ ਹੁੰਦਾ, ਪਸ਼ੂ ਮੰਡੀਆਂ ਤੋਂ ਵੀ ਤੁਸੀਂ ਪਰਹੇਜ਼ ਕਰੋ, ਕਿਉਂਕਿ ਉਹਦੇ 'ਚ ਵੀ ਤਰ੍ਹਾਂ ਤਰ੍ਹਾਂ ਦੇ ਪਸ਼ੂ ਆਉਂਦੇ ਆ, ਆਪਾਂ ਬਿਮਾਰੀ ਖਰੀਦ ਕੇ ਲਿਆਉਂਦੇ ਹਾਂ ਇੱਕ ਤਰ੍ਹਾਂ ਦੀ। ਅਤੇ ਆਪਾਂ ਵੀ ਪਸ਼ੂ ਮੰਡੀਆਂ ਦੀਆਂ ਵੀਡੀਓ ਕਵਰ ਕਰਦੇ ਰਹਿੰਦੇ ਸੀਗੇ, ਅਤੇ ਹੁਣ ਆਪਾਂ ਕੁਛ ਕੁ ਟਾਈਮ ਦਾ ਇਹ ਤਾਂ ਹੀ ਜਾਣੋਂ ਹਟੇ ਹਾਂ ਮੰਡੀਆਂ 'ਤੇ।
ਵੀਡੀਓ ਆਪਾਂ ਤਾਂ ਹੀ ਛੱਡੀਆਂ, ਪਸ਼ੂ ਮੰਡੀਆਂ ਆਪਾਂ ਤਾਂ ਹੀ ਛੱਡੀਆਂ ਗਈਆਂ ਕਿਉਂਕਿ ਤਰ੍ਹਾਂ ਤਰ੍ਹਾਂ ਦੇ ਪਸ਼ੂ ਆਉਂਦੇ ਉੱਥੇ, ਹੈ ਨਾ। ਅਤੇ ਆਪਾਂ ਪਰਹੇਜ਼ ਹੀ ਕਰੀਏ, ਕਿਉਂਕਿ ਕਿਸੇ ਵੀ ਜਗ੍ਹਾ 'ਤੇ ਆਪਾਂ ਜਾਂਦੇ ਹਾਂ ਪਸ਼ੂ ਮੰਡੀਆਂ 'ਤੇ ਜਾਂ ਹੋਰ ਕਿਸੇ ਦੇ ਘਰੇ ਘੁਰੇ ਜਾਂ ਕਿਸੇ ਤਰ੍ਹਾਂ ਦਾ ਵੀ, ਹੈ ਨਾ, ਅਤੇ ਆਪਾਂ ਇੱਕ ਤਰ੍ਹਾਂ ਦੀ ਬਿਮਾਰੀ ਲੈ ਕੇ ਆਉਂਦੇ ਹਾਂ ਘਰੇ, ਅਤੇ ਇੰਨਾ ਆਪਾਂ ਖਿਆਲ ਨਹੀਂ ਰੱਖਦੇ ਗੇ। ਅਤੇ ਪਸ਼ੂ ਬਹੁਤ ਕੀਮਤੀ ਆ, ਜੇ ਇੱਕ ਪਸ਼ੂ ਦੀ ਵੀ ਜਾਨ ਜਾਂਦੀ ਹੈ ਤਾਂ ਤੁਸੀਂ ਦੇਖ ਲਓ ਕਿੰਨਾ ਨੁਕਸਾਨ ਆ, ਹੈ ਨਾ। ਅਤੇ ਹੁਣ ਕਈ ਭਰਾ ਤਾਂ ਇਹੋ ਜਿਹੇ ਆ ਜਿਨ੍ਹਾਂ ਦਾ ਗੁਜ਼ਾਰਾ ਹੀ ਪਸ਼ੂਆਂ ਦੇ ਉੱਤੋਂ ਚੱਲਦਾ ਗਾ, ਅਤੇ ਕੋਈ ਗੱਲਬਾਤ ਹੁੰਦੀ ਆ ਤਾਂ ਫਿਰ ਤੁਹਾਨੂੰ ਪਤਾ ਹੀ ਹੈਗਾ, ਹੈ ਨਾ, ਕਿੱਡਾ ਨੁਕਸਾਨ ਆ, ਕਿੰਨਾ ਔਖਾ ਗਾ। ਪਸ਼ੂ ਆਪਣੀ ਪੂੰਜੀ ਇੱਕ ਤਰ੍ਹਾਂ ਦੀ, ਅਤੇ ਇਸੇ ਲਈ ਪਸ਼ੂ ਮੰਡੀਆਂ 'ਤੇ ਆਪਾਂ ਨਹੀਂ ਜਾਂਦੇਗੇ ਜਿੰਨਾ ਟਾਈਮ ਇਹ ਬਿਮਾਰੀ ਆ। ਜਾਇਆ ਜ਼ਰੂਰ ਕਰਾਂਗੇ ਜਦੋਂ ਇਹ ਬਿਮਾਰੀ ਠੀਕ ਹੋ ਗਈ, ਉਹਨਾਂ ਟਾਈਮ ਆਪਾਂ ਬੰਦ ਕੀਤਾ ਹੋਇਆ ਹੈਗਾ ਜਾਣਾ, ਅਤੇ ਤਾਂ ਹੀ ਆਪਾਂ ਆਪਣੀ ਕੋਈ ਵੀਡੀਓ ਨਹੀਂ ਆਈ ਗੀ। ਅਤੇ ਬਥੇਰੇ ਭਰਾ ਜਾਂਦੇ ਆ, ਹੈ ਨਾ, ਵਪਾਰ ਵਾਲੇ ਵੀ, ਹੋਰ ਸਾਰੇ ਤਰ੍ਹਾਂ ਦੇ, ਚਲੋ ਰੁਜ਼ਗਾਰ ਵੀ ਅਗਲੇ ਦਾ, ਪਰ ਉਹ ਕੁਛ ਕੁ ਟਾਈਮ ਪਰਹੇਜ਼ ਰੱਖਣਾ ਚਾਹੀਦਾ, ਹੈ ਨਾ। ਜੇ ਨੁਕਸਾਨ ਹੋ ਗਿਆ ਤਾਂ ਫਿਰ ਉਹ ਵੀ ਬਹੁਤ ਭਰਪਾਈ ਉਹਦੀ ਔਖੀ ਹੈਗੀ, ਅਤੇ ਇਹਨਾਂ ਗੱਲਾਂ ਦਾ ਧਿਆਨ ਰੱਖੋ। ਅਤੇ ਬਾਕੀ ਬਿਮਾਰੀ ਦੇ ਨਾਲ ਗਲ ਘੋਟੂ, ਮੂੰਹ ਖੁਰ ਦੀ ਬਿਮਾਰੀ ਵੀ ਚੱਲ ਰਹੀ ਹੈ, ਗਲ ਘੋਟੂ ਵੀ ਇਹਦੇ ਨਾਲ ਹੁੰਦੀ ਆ। ਅਤੇ ਬਾਕੀ ਕੁਛ ਨਾ ਹੋਰ ਵੀ ਬਿਮਾਰੀਆਂ ਚੱਲ ਰਹੀਆਂ ਗੀਆਂ, ਜਿਵੇਂ ਲੰਗੜਾ ਬੁਖਾਰ ਹੋ ਜਾਂਦਾ ਅਤੇ ਪੱਟ ਸੋਜ ਹੋ ਜਾਂਦੀ ਆ, ਉਹਦੇ ਨਾਲ ਪਸ਼ੂ ਲੰਗ ਮਾਰਨ ਲੱਗ ਜਾਂਦਾ ਹੈਗਾ। ਅਤੇ ਉਸ ਚੀਜ਼ ਦਾ ਵੀ ਖਿਆਲ ਰੱਖੋ, ਉਹ ਚੀਜ਼ ਤੋਂ ਡਰਿਆ ਨਾ ਕਰੋ। ਜੇ ਉਹ ਚੀਜ਼ ਆ ਪਸ਼ੂ ਲੰਗ ਮਾਰਦਾ, ਹੈ ਨਾ, ਤਾਂ ਉਹ ਕੋਈ ਵੱਡੀ ਗੱਲ ਨਹੀਂ, ਉਹ ਠੀਕ ਹੋ ਸਕਦਾ ਗਾ। ਅਤੇ ਇਹ ਕੇਸ ਵੀ ਆਉਂਦੇ ਹੈਗੇ ਅਤੇ ਕਈ ਭਰਾ ਡਰ ਜਾਂਦੇ ਹੈਗੇ ਵੀ ਖਣੀ ਗਲ ਘੋਟੂ ਆ ਜਾਂ ਆਪਣਾ ਵੀ F M D ਹੋ ਗਈ ਹੈਗੀ, ਅਤੇ ਉਸ ਚੀਜ਼ ਦਾ ਖਿਆਲ ਰੱਖੋ। ਅਤੇ ਗਲ ਘੋਟੂ ਆਪਣਾ F M D ਆ ਜਿਹੜੀ ਮੂੰਹ ਖੁਰ ਦੀ ਬਿਮਾਰੀ ਆ, ਉਹਦੇ ਨਾਲ ਮੂੰਹ ਦੇ ਵਿੱਚ ਤੁਹਾਡੇ ਛਾਲੇ ਹੋਣਗੇ ਪਸ਼ੂਆਂ ਦੇ, ਠੀਕ ਆ ਨਾ, ਅਤੇ ਪੈਰਾਂ 'ਤੇ ਜ਼ਖਮ ਹੋਣਗੇ। ਉਹ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋਗੇ। ਜੇ ਉਹ ਚੀਜ਼ ਹੈਗੀ ਆ ਫਿਰ ਤਾਂ ਮੂੰਹ ਖੋਰ ਆ, ਜੇ ਉਹ ਚੀਜ਼ ਹੈ ਨਹੀਂ, ਪਸ਼ੂ ਵੈਸੇ ਲੰਗ ਮਾਰਦਾ, ਤਾਂ ਉਹ ਲੰਗੜਾ ਬੁਖਾਰ ਹੈਗਾ ਜਾਂ ਪੱਟ ਸੋਜ ਆ, ਇਹ ਵੀ ਹੋ ਰਹੀ ਆ। ਇਹ ਚੀਜ਼ ਦਾ ਵੀ ਤੁਸੀਂ ਖਿਆਲ ਰੱਖੋ ਅਤੇ ਉਹ ਤੁਸੀਂ ਡਾਕਟਰ ਨੂੰ, ਡਾਕਟਰ ਤੋਂ ਮਤਲਬ ਕਿ ਜਲਦੀ ਤੋਂ ਜਲਦੀ ਤੁਸੀਂ ਡਾਕਟਰ ਨਾਲ ਕੰਟੈਕਟ ਕਰੋ ਅਤੇ ਉਹਨੂੰ ਚੈੱਕ ਕਰਾਓ ਵੀ F M D ਦੀਆਂ ਤਾਂ ਇਹ ਨਿਸ਼ਾਨੀਆਂ ਗੀਆਂ। ਅਤੇ ਜਿਹੜਾ ਇਹ ਲੰਗੜਾ ਬੁਖਾਰ ਅਤੇ ਪੱਟ ਸੋਜ ਆ, ਅਤੇ ਇਹਦੇ ਨਾਲ ਪਸ਼ੂ ਲੰਗ ਮਾਰਦਾ ਇਕੱਲਾ, ਉਹ ਠੀਕ ਹੋ ਜਾਂਦਾ ਹੈਗਾ, ਬੁਖਾਰ ਹੁੰਦਾ ਹੈਗਾ ਅਤੇ ਉਹਦੇ ਨਾਲ ਪਸ਼ੂ ਸੈੱਟ ਹੋ ਜਾਂਦਾ ਗਾ ਵੈਸੇ, ਠੀਕ ਆ। ਇਹ ਕੋਈ ਖਤਰੇ ਵਾਲੀ ਚੀਜ਼ ਨਹੀਂ ਵੈਸੇ। ਇਹਨਾਂ ਚੀਜ਼ਾਂ ਦਾ ਧਿਆਨ ਰੱਖੋ ਅਤੇ ਪਰਖ ਨਾਲ ਦੇਖੋ ਤੁਸੀਂ ਵੀ ਪਸ਼ੂ ਨੂੰ ਕੀ ਪ੍ਰੋਬਲਮ ਹੈਗੀ ਅਤੇ ਚੈੱਕ ਤੁਸੀਂ ਕਰਦੇ ਰਹੋ। ਅਤੇ ਇੰਨੀਆਂ ਕੁ ਗੱਲਾਂ ਤੁਹਾਨੂੰ ਆਪਾਂ ਦੱਸਣੀਆਂ ਸੀ ਵੀ ਆਪਣੇ ਪਸ਼ੂਆਂ ਦਾ ਧਿਆਨ ਰੱਖੋ ਅਤੇ ਵੱਧ ਤੋਂ ਵੱਧ ਸਾਵਧਾਨੀਆਂ ਵਰਤੋ, ਜਿੰਨੀ ਕੁ ਜਾਣਕਾਰੀ ਤੁਹਾਨੂੰ ਆਪਾਂ ਦੇਤੀ ਹੈਗੀ। ਅਤੇ ਬਾਕੀ ਕਾਫੀ ਭਰਾ ਹੋਰ ਬੈਠੇ ਆ ਜਿਹੜੇ ਜਾਣਕਾਰੀ ਦਿੰਦੇ ਆ ਇਹਨਾਂ ਚੀਜ਼ਾਂ ਬਾਰੇ ਮਾਹਰ, ਅਤੇ ਉਹਨਾਂ ਗੱਲਾਂ 'ਤੇ ਵੀ ਤੁਸੀਂ ਜ਼ਰੂਰ ਅਮਲ ਕਰੋ ਕਰੋ। ਅਤੇ ਬਾਕੀ ਕੁਛ ਆਪਾਂ ਨੂੰ ਪਤਾ ਹੀ ਹੁੰਦਾ ਗਾ, ਹੈ ਨਾ, ਵੀ ਆਪਾਂ ਕੀ ਕੀ ਸਾਵਧਾਨੀਆਂ ਰੱਖਣੀਆਂ, ਅਤੇ ਕਲੀ ਜ਼ਰੂਰ ਵਿਛਾ ਕੇ ਰੱਖੋ। ਅਤੇ ਧੰਨਵਾਦ ਆ। ਵੀਡੀਓ ਚੰਗੀ ਲੱਗੀ, ਜਾਣਕਾਰੀ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਅਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਅਤੇ ਸਾਰੀਆਂ ਗੱਲਾਂ ਦੇ ਉੱਤੇ ਧਿਆਨ ਰੱਖੋ, ਸਾਵਧਾਨੀਆਂ ਜ਼ਰੂਰ ਵਰਤੋ ਤੁਸੀਂ। ਵੀਡੀਓ ਦੇਖਣ ਲਈ ਧੰਨਵਾਦ ਸਾਰਿਆਂ ਦਾ ਜੀ।